ਕਬਾੜ ਜੁੱਲ ਕੁਝ ਗੱਲਾਂ ਸਾਂਝੀਆਂ ਕਰਨਗੇ ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਨਵੇਂ ਕਾਨੂੰਨ ਦੇ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਟਰੱਕ ਆਪਰੇਟਰਾਂ ਦਾ ਇੱਕ ਵੱਡਾ ਰੋਸ ਵਧਣ ਨੂੰ ਮਿਲ ਰਿਹਾ ਹੈ ਬੀਤੇ ਦਿਨ ਇੱਕ ਟਰੱਕ ਆਪਰੇਟਰਾਂ ਵੱਲੋਂ ਕੀਤੀ ਗਈ ਹੜਤਾਲ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਸੰਗਰੂਰ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਸਰਕਾਰ ਨੂੰ 2 ਦਿਨ ਦਾ ਅਲਟੀਮੇਟਮ ਦਿੱਤਾ ਹੈ ਤੇ ਕਿਹਾ ਹੈ ਕਿ ਜੇ ਸਰਕਾਰ ਨੇ ਇਹ ਨਵਾਂ ਕਾਨੂੰਨ ਵਾਪਸ ਨਹੀਂ ਲਿਆ ਤਾਂ ਪੰਜਾਬ ਦੇ ਵਿੱਚ ਚੱਕਾ ਜਾਮ ਰਹੇਗਾ ਤੇ ਪੰਜਾਬ ਦੇ ਵਿੱਚ ਅਗਲੇ 2 ਦਿਨ ਸਿਰਫ ਐਂਬੂਲੈਂਸਾਂ ਤੇ ਆਕਸੀਜਨ ਵਾਲੀਆਂ ਗੱਡੀਆਂ ਹੀ ਚੱਲਣਗੀਆਂ ਆਪਾਂ ਆਪਣੀਆਂ ਗੱਡੀਆਂ ਨਹੀਂ ਚਲਾਉਣੀਆਂ ਵੀਰੋ ਇਹ ਮੈਸੇਜ ਸਾਰੇ ਗਰੁੱਪਾਂ 'ਚ ਦੇ ਦਿਓ ਕਾਹਨੇ ਕੋਈ ਪੰਜਾਬ ਦੇ ਬੰਦੀ ਯੂਨੀਅਨਾਂ ਵੀ ਟੈਕਸੀਆਂ ਦੇ ਜਿਹੜੇ ਡਰ ਨੇ ਉਹ ਵੀ ਖੜੇ ਕਰ ਦੋ ਸਰਬ ਸਾਂਝੀ ਲੜਾਈਆ ਇਹ ਪਾਪੋ ਗਰੁੱਪਾਂ ਦੇ ਵਿੱਚ ਦੇਖੋ ਜੀ ਏਅਰਪੋਰਟ ਦੇ ਬੰਦ ਹੋ ਗਏ ਸਾਰੇ ਮੇਰੇ ਹਾਂਜੀ ਅੱਜ ਜੀ ਅੱਜ ਛੋਟੀ ਹੜਤਾਲ ਚੱਲ ਰਹੀ ਸੀ ਅੱਜ ਪਿੰਕਲਾ ਜਾਂ ਬੰਦ ਸੀਗਾ ਜੀ ਕੀ ਕੰਮ ਹੋਗਾ ਹੁਣ ਕੀ ਸੰਘਰਸ਼ ਲਈ ਕੀ ਰਣਨੀਤੀ ਹੈ ਦੇਖੋ ਰਣਨੀਤੀ ਅੱਜ ਪੂਰੇ ਪੰਜਾਬ ਦੀਆਂ ਸਾਡੀਆਂ ਟਰੱਕ ਯੂਨੀਅਨਾਂ ਤੇ ਟੈਂਕਰ ਯੂਨੀਅਨਾਂ ਜਿੰਨੀਆਂ ਵੀ ਜਥੇਬੰਦੀਆਂ ਨੇ ਚਾਹੇ ਉਹ ਟੈਕਸੀ ਆਪਰੇਟਰ ਹੈ ਚਾਹੇ ਛੋਟਾ ਹੱਥੀ ਚਲਾਉਂਦਾ ਹੈ ਚਾਹੇ ਕੋਈ ਬੱਸ ਆਪਰੇਟਰ ਹੈ ਸਾਰੇ ਡਰਾਈਵਰ ਭਰਾਵਾਂ ਦੀਆਂ ਤੇ ਟਰੱਕ ਯੂਨੀਅਨ ਦੇ ਜਿੰਨੇ ਆਪਰੇਟਰ ਨੇ ਸਾਰੇ ਇੱਕ ਸੰਜੇ ਹੀ ਹੋ ਰਹੇ ਸਾਡੀ ਮੀਟਿੰਗ ਸੀਗੀ ਜੋ ਇੱਕ ਧਰਨੇ ਦਾ ਰੂਪ ਧਾਰਨ ਕੀਤਾ ਜੀ ਨੇ ਉਹਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲੇ ਲਏ ਗਏ ਨੇ ਜਿਹਦੇ ਵਿੱਚ ਮਤਲਬ ਆਲ ਇੰਡੀਆ ਦੀਆਂ ਵੀ ਮਤਲਬ 5-6 ਸਟੇਟਾਂ ਦੇ ਸਾਡੇ ਕੋਲ ਨੁਮਾਇंदे ਪਹੁੰਚੇ ਸੀਗੇ ਜਿਹਦੇ ਵਿੱਚ ਅਸੀਂ ਆਲ ਇੰਡੀਆ ਜੋ ਮੋਟਰ ਕਾਂਗਰਸ ਹੈ ਦਿੱਲੀ ਦੀ ਜਿਹਨੇ ਸਾਡਾ ਇੱਕ ਪਹਿਲਾ ਸਾਡੀ ਪਿੱਠੇ ਛੁਰਾ ਮਾਰਿਆ ਅਸੀਂ ਉਹਦਾ ਸੰਪੂਰਨ ਤੌਰ ਤੇ ਬਾਈਕਟ ਕੀਤਾ ਅਸੀਂ ਸਰਕਾਰਾਂ ਨੂੰ ਵੀ ਇਸ ਚੀਜ਼ ਦਾ ਮਤਲਬ ਮੰਗ ਕਰਦੇ ਆ ਕਿ ਜੇ ਕੱਲ ਨੂੰ ਕੋਈ ਮਤਲਬ 올 ਇੰਡੀਆ ਮੋਟਰ ਟ੍ਰਾਂਸਪੋਰਟ ਕਾਂਗਰਸ ਦਾ ਸਾਨੂੰ ਵੇਚ ਵੀ ਹੈ ਸਾਡਾ ਕੋਈ ਉਹ ਸਾਡੀ ਨੁਮਾਇੰਦਗੀ ਕਰਦੀ ਹੈ ਉਹ ਬਿਲਕੁਲ ਸਾਡਾ ਕੋਈ ਨੁਮਾਇੰਦੇ ਨਹੀਂ ਹੈਗੇ ਸਾਡੀ ਨੁਮਾਇੰਦਗੀ ਜੋ ਸਾਡੇ ਡਰਾਈਵਰ ਭਰਾ ਸਾਡੇ ਆਪਰੇਟਰ ਭਰਾ ਜੋ ਵੀ ਇਹਨਾਂ ਦੇ ਖਲੂਨ ਧੋਪਿਆ ਗਿਆ ਸਾਡੀ ਨੁਮਾਇੰਦਗੀ ਉਹੀ ਕਰਨਗੇ ਜੀ ਜੀ ਇੱਕ ਜਿਹੜਾ ਸਵਾਲ ਹੈ बार-बार ਅੱਗੇ ਆ ਰਿਹਾ ਹੈ ਜਿਹੜੀ ਉਹ ਆਲ ਇੰਡੀਆ ਤੁਸੀਂ ਕਹਿ ਰਹੇ ਹੋ ਮੀਟਿੰਗ ਹੋਗੀ ਹੈ ਉਹ ਤੁਹਾਡੇ ਤੋਂ ਵੱਖਰੀ ਜਿੱਥੇ ਬੰਦੀ ਹੈ ਜਾਂ ਉਹ ਵੱਖਰੇ ਤੁਹਾਡੇ ਕੋਈ ਨੁਮਾਇੰਦਗੀ ਕਰ ਰਹੀ ਸੀ ਪਹਿਲਾਂ ਉਹਦਾ ਜੀ ਦਲਾਲ ਨੇ ਸੈਂਟਰ ਸਰਕਾਰ ਦੇ ਸਾਡਾ ਉਹਨਾਂ ਨਾਲ ਨਾ ਕਿਸੇ ਸੰਬੰਧ ਰਿਹਾ ਨਾ ਕਿਸੇ ਸਾਡੀ ਨੁਮਾਇੰਦਗੀ ਕੀਤੀ ਹੈ ਤੇ ਨਾਸਿਨ ਨੂੰ ਨੁਮਾਇੰਦਗੀ ਕਿਤੇ ਮੰਨੀ ਹੈ ਉਹ ਆਪਦੇ ਆਪ ਹੀ ਪਤਾ ਨਹੀਂ ਕੀ ਕੀ ਉਹਨਾਂ ਨੂੰ ਲਾਲਚ ਹੈ ਕੀ ਨਹੀਂ ਹੈ ਨਾ ਉਹ ਸਾਡੇ ਧਰਨੇ ਸ਼ਾਮਲ ਸੀ ਨਾ ਉਹਦੇ ਵੱਲੋਂ ਕੀ ਬਾਈਕਟ ਕੀਤਾ ਗਿਆ ਸੀ ਇਸ ਕਾਨੂੰਨ ਦਾ ਉਹਦਾ ਮਤਲਬ ਧਰਨੇ ਅਸੀਂ ਲਾਉਣ ਲੱਗ ਰਹੇ ਆ ਪ੍ਰੋਟੈਸਟ ਅਸੀਂ ਕਰ ਰਹੇ ਆ ਉਹਨਾਂ ਨੇ ਜਾ ਕੇ ਮਤਲਬ ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਹੜਤਾਲ ਕਦੋਂ ਵਾਪਸ ਲੈਣੀ ਕੀਨੇ ਬੁਲਾ ਲੇ ਮੀਟਿੰਗ ਜੋ ਕਦੋਂ ਤੋਂ ਜਿਹੜਾ ਅਣਮਿੱਥੇ ਸਮੇਂ ਦੀ ਹੜਤਾਲ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ ਉਹ ਕਦੋਂ ਤੋਂ ਸਟਾਰਟ ਆ ਕਿੰਨੇ ਮਤਲਬ ਕਿ ਕਦੋਂ ਤੋਂ ਸਟਾਰਟ ਕਰ ਰਹੇ ਹੋ ਤੁਸੀਂ ਹੜਤਾਲ ਸਰੋ ਸਾਡੀ ਮੈਂ ਦਿਤਾ ਤੁਸੀਂ 2 ਦਿਨ ਹੜਤਾਲ ਸਾਡੀ ਪਹਿਲਾਂ ਵੀ ਚੱਲ ਰਹੀ ਹੈ ਹੜਤਾਲ ਸਾਡੀ ਅੱਜ ਤੋਂ ਹੁਣ ਤੋਂ ਹੀ ਸ਼ੁਰੂ ਹੈ ਜੋ ਅਸੀਂ 2 ਦਿਨ ਦਾ ਟਾਈਮ ਦਿੰਦਾ ਉਹ ਸਿਰਫ ਇਹ ਦਿੰਦਾ ਕਿ ਗੱਡੀ ਕੋਈ ਸਾਡੀ ਗਈ ਹੋਈ ਹੈ ਜਿਹੜੀ ਕੋਈ ਭਰ ਕੇ ਆ ਰਹੀ ਹੈ ਅਸੀਂ ਉਹਨੂੰ 2 ਦਿਨ ਦਾ ਘ ਹੜਤਾਲ ਹੈ ਪਕਾਰਾ ਸਾਡੀਆਂ ਜੋ ਯੂਨੀਅਨ ਦੇ ਪਕਾਰਾਂ ਨੇ ਉਹ ਪਹਿਲਾਂ ਤੋਂ ਹੀ ਬੰਦ ਨੇ ਸਬਜੀ ਭਾਜੀ ਦੇ ਜਿਵੇਂ ਅਮਰਜੰਸੀ ਸੇਵਾਵਾਂ ਨੇ ਉਹ ਕਿਵੇਂ ਬਾਹਰ ਨਹੀਂ ਬਿਲਕੁਲ ਜੀ ਅਸੀਂ ਆਪਦਾ ਅਸੀਂ ਆਪਦਾ ਚੱਕਾ ਜਾਮ ਕੀਤਾ ਹੈ ਇਹ ਸਰਕਾਰ ਦੇ ਕੰਮ ਨੇ ਦੇਖਣਾ ਕਿ ਉਹ ਸਬਜੀ ਭਾਜੀ ਲੋਕਾਂ ਦਾ ਕਿਵੇਂ ਪਚਾਉਂਦੀ ਹੈ ਜਾਂ ਡੀਜ਼ਲ ਕਿਵੇਂ ਪਚਾਉਂਦੀ ਹੈ ਅਸੀਂ ਆਪਦਾ ਮਤਲਬ ਸਟੇਰੀਂਗ ਛੋੜ ਹੜਤਾਲ ਕੀਤੀ ਹੈ ਸਾਡੇ ਜੋ ਆਪਰੇਟਰ ਨੇ ਸਾਡੇ ਡਰਾਈਵਰ ਨੇ ਉਹ ਤੇ ਚਾਬੀ ਢੱਕ ਕੇ ਘਰੇ ਬੈਠਣਗੇ ਪਰ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਕਹਿਣੀ ਚਾਹੂੰਗਾ ਕਿ ਜੇ ਸਾਡੇ ਡਰਾਈਵਰ ਸ਼ਾਂਤਮਈ ਆਪਦਾ ਰੋਸ ਕਰਨਗੇ ਘਰੇ ਬੈਠਣਗੇ ਇਹ ਗੱਡੀਆਂ ਛੱਡ ਕੇ ਜੇ ਸਰਕਾਰ ਕੋਈ ਧੱਕੇ ਨਾਲ ਉਹਨਾਂ ਨੂੰ ਚਲਾਉਣਾ ਚਾਹੂਗੀ ਤਾਂ ਜੋ ਉਹਦਾ ਨਫਾ ਨਸਾਨ ਹੋਊਗਾ ਉਹਦਾ ਜੋ ਸਰਕਾਰ ਜ਼ਿੰਮੇਵਾਰ ਹੋਗੀ ਨੀਤੀ ਕਿੰ ਰੋਗਣ ਦੋ ਦਿਨ ਤੋਂ ਬਾਅਦ ਅਗਰ ਤੁਸੀਂ ਬਿਲਕੁਲ ਹੀ ਬੰਦ ਕਰ ਦੋਗੇ ਜੀ ਨਹੀਂ ਅਸਟਾਜੀ ਬਿਲਕੁਲ ਆਪਦੇ ਗੱਡੀ ਛੱਡ ਕੇ ਘਰੇ ਬੈਠੇ ਆ ਜੀ ਰੰਡੀ ਦੀ ਸਾਡੀ ਇਹੀ ਹੈ ਅਸੀਂ ਆਪਦੇ ਗੱਡੇ ਛੱਡ ਕੇ ਘਰੇ ਬੈਠਾਂਗੇ ਜੀ ਬਿਲਕੁਲ ਅਸੀਂ ਨੇ ਮਤਲਬ ਕੋਈ ਵੀ ਗੱਡੀ ਡਰਾਈਵਰ ਸਾਡਾ ਲੈ ਕੇ ਰੋਡ ਤੇ ਨਹੀਂ ਆਊਗਾ ਓਕੇ ਜੀ ਇੱਕ ਵਾਰ ਤੁਸੀਂ ਸਮਰਥ ਹਾਂਜੀ ਬਿੱਟਰ ਜੀ ਜਿਵੇਂ ਅੱਜ ਜਿਹੜਾ ਤਰਗੜੀ ਪਰ ਤੂ ਆਇਆ ਅੱਜ ਜਿਹੜਾ ਤਰਨਾਂ ਚ ਕਰਨਾ ਤਰਨਾਂ ਚ ਪੂਰਾ ਭਲਾਜੀ ਦੇਖੋ ਸਾਡੀ ਭਵਾਨੀਗੜ ਯੂਨੀਅਨ ਵੱਲੋਂ ਪੂਰਾ ਤਰਨ ਦਾ ਸਾਥ ਦਿੱਤਾ ਗਿਆ ਕਿਉਂ ਸਾਡੀ ਟਰੱਕ ਯੂਨੀਅਨ ਬੜੀ ਵੱਡੀ ਹੈ 2200 ਟਰੱਕ ਹੈ ਤੇ ਜੇ ਇਸੇ ਤਰ੍ਹਾਂ ਇਹ ਜਿਹੇ ਕਾਲੇ ਕਾਨੂੰਨ ਲਾਗੂ ਹੁੰਦੇ ਰਹੇ ਤਾਂ ਇੰਨੇ ਟਰੱਕਾਂ ਦੇ ਡਰਾਈਵਰ ਵੀ ਨਹੀਂ ਮਿਲ ਲੈ ਬਹੁਤ ਡਰਾਈਵਰ ਭਾਈ ਸਾਡੇ ਇਹ ਗੱਲਾਂ ਕਹਿਣ ਲੱਗੇ ਵੀ ਇਹਦੂ ਤਾਂ ਕੋਈ ਸਕਿਉਰਿਟੀ ਦਾ ਕੰਮ ਕਰ ਲਾਂਗੇ ਜਿਸ ਕੋਲੇ ਪਹਿਲਾਂ ਪੰਜ ਟਰੱਕ ਨੇ ਤਿੰਨ ਡਰਾਈਵਰ ਨੇ ਉਹ ਖਿੱਚ ਤੂੰ ਕਰਕੇ ਚਲਾ ਹੀ ਜਾਂਦੇ ਨੇ ਜ ਉਹਨਾਂ ਕੋਲ ਉਹ ਵੀ हट ਗਏ ਸਾਡਾ ਤਾਂ ਕੰਮ ਹੀ ਖਤਮ ਹੋ ਜਾਣਾ ਹੈ ਅਸੀਂ ਬੀਜੇਪੀ ਸਰਕਾਰ ਨੂੰ ਇੱਕ ਬੇਨਤੀ ਕਰਦੇ ਆ ਵੀ ਜਿਹੜੇ ਕਾਲੇ ਕਾਨੂੰਨ ਨੇ ਵਾਪਸ ਕੀਤੇ ਜਾਣ ਜੇ ਕਰ ਲੈਣਗੇ ਇੱਕ ਪਾਰਲੀਮੈਂਟ ਸੀਨਾ ਵਧੀਆ ਗੱਲ ਹੈ ਨਹੀਂ ਪਹਿਲਾਂ ਕਿਸਾਨੀ ਅंदोलਨ ਚੱਲਿਆ ਸੀ ਦਿੱਲੀ ਉਦੋਂ ਵੀ ਅਸੀਂ ਇਹਨਾਂ ਦੀ ਗਰਦਨ ਤੇ ਗੋਡਾ ਧਰ ਕੇ ਵਾਪਸ ਕਰਵਾਏ ਤੇ ਹੁਣ ਵੀ ਉਸੇ ਤਰ੍ਹਾਂ ਕਰਵਾਉਣਾ ਚੇਤ ਜਿਵੇਂ ਤੁਸੀਂ ਬੀਜੇਪੀ ਦੀ ਗੱਲ ਕੀਤੀ ਹੈ ਤੁਸੀਂ ਨਾਲ ਨੁਮਾਇੰਦਗੀ ਲੋਕਲ ਸਰਕਾਰ ਦੀ ਵੀ ਕਰ ਰਹੇ ਹੋ ਕਿ ਤੁਸੀਂ ਉਹ ਉੱਥੇ ਆਪਣੇ ਨੁਮਾਇंदे ਤੱਕ ਗੱਲ ਪਹੁੰਚਾਉਂਗੇ ਕਿ ਸਾਡੀ ਹਾਂ ਦੇ ਵਿੱਚ ਹਾਂ ਭਰੀ ਜਾਵੇ ਦੇਖੋ ਜੀ ਜ਼ਰੂਰ ਅੱਜ ਵਾਲੀ ਵੀ ਪਹੁੰਚ ਰਹੀ ਹੈ ਤੇ ਪਹਿਲਾਂ ਵੀ ਪਹੁੰਚੀ ਹੈਗੀ ਤੇ ਬਾਕੀ ਸਾਡੀ ਸਰਕਾਰ ਦੇ ਨੁਮਾਇੰਦੇ ਇਹ ਜੇ ਨਹੀਂ ਹੈਗੇ ਜੋ ਹਾਲਾਤ ਬੀਜੇਪੀ ਕਰਦੀ ਹੈ ਤੁਸੀਂ ਕਿਤੋਂ ਵੀ ਦੇਖ ਲਓ ਆਨੰਦਪੁਰ ਸਾਹਿਬ ਤੋਂ ਰੇਤਾ ਭਰ ਕੇ ਆਉਂਦਾ ਹੈ ਤੇ ਇਧਰੋਂ ਆਪਾਂ ਲਾਲੀ ਪਠਾਨਕੋਟ ਤੋਂ ਆਉਂਦਾ ਬੜੀਆਂ ਓਵਰਲੋਡ ਗੱਡੀਆਂ ਵੀ ਆਉਂਦੀਆਂ ਨੇ ਪਰ ਬਹੁਤ ਰਹਿਤ ਵੀ ਦਿੱਤੀ ਜਾਂਦੀ ਆ ਤੁਸੀਂ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ 1 ਕਿਲੋ ਵੀ ਵੱਧ ਲਿਆ ਕੇ ਦਿਖਾ ਦਿਓ 6 ਸੇ 7 ਸੇ 7 ਲੱਖ ਰੁਪਏ ਦੇ ਜੁਰਮਾਨੇ ਹੋਏ ਨੇ ਕਿ ਗੱਡੀਆਂ ਨੂੰ ਕੀ ਸਾਡੀ ਸਰਕਾਰ ਦਾ ਉਹਨਾਂ ਸਰਕਾਰ ਨੂੰ ਫਰਕ ਨਹੀਂ ਹੈ ਇਹ ਤਾਂ ਤੁਹਾਡੇ ਬਿਲਕੁਲ ਸਾਹਮਣੀਆਂ ਪਹਿਲੀ ਪੈਪਸੀ ਯੂਨੀਅਨ ਦਾ ਟਰੱਕ ਦੇ ਧਾਰ ਦੇ ਵੱਡਾ ਸਾਰ ਨੂੰ ਵੱਡਾ ਕਾਰੋਬਾਰ ਹੈ ਅਗਰ ਉਹ ਕਿਵੇਂ ਦੇਖੂੰਗੇ ਕਿਵੇਂ ਟੱਕਾ ਲੱਗੇਗਾ ਕਿਉਂ ਟਰੱਕ ਡਰਾਈਵਰਾਂ ਨੇ ਕਿਸੇ ਨੂੰ ਕਿਸਤਾ ਵੀ ਪਾਰਨੀ ਜੇ ਹੋਰ ਕੰਮ ਨਹੀਂ ਉਹ ਕਿਵੇਂ ਦੇਣਗੇ ਦੇਖੋ ਜੀ ਗੱਲ ਇਹ ਆ ਪੈਪਸੀ ਦੇ ਵਿੱਚ 1000 ਤੋਂ ਉੱਪਰ ਮੁਲਾਜ਼ਮ ਕੰਮ ਕਰਦਾ ਹੈ ਕਿ ਉਹ ਟਰੱਕੇ ਤਾਂ ਆਉਂਦੇ ਨਹੀਂ ਕੋਈ ਮੋਟਰਸਾਈਕਲਾਂ ਦੇ ਆਉਂਦੇ ਨੇ ਉਹਨਾਂ ਦੇ ਬਸਾਂ ਲਾਈਆਂ ਹੋਣੇ ਕੋਈ ਕਾਰਾਂ ਚ ਆਉਂਦੇ ਨੇ ਜਿਹੜੇ ਉਹਨਾਂ ਦੇ ਸੀਨੀਅਰ ਨੇ ਆਪਣੀਆਂ ਕਾਰਾਂ ਨੇ ਕੰਪਨੀਆਂ ਦਿੱਤੇ ਹੋਏ ਨੇ ਕਾਨੂੰਨ ਸਾਹਿਬ ਵਾਸਤੇ ਇੱਕ ਹੈ ਜੇ ਅਚਨਚੇਤ ਉਹਨਾਂ ਤੋਂ ਐਕਸੀਡੈਂਟ ਹੋ ਜਾਏ ਕੋਈ ਉਹਨਾਂ ਦੇ ਪਰਿਵਾਰਤ ਹੋ ਜਾਏ ਉਹਨਾਂ ਦੇ ਵੀ ਬੱਚੇ ਘਰੇ ਐਕਟਿਵਾਂ ਸਕੂਟਰੀਆਂ ਤੇ ਬਾਜ਼ਾਰਾਂ ਚ ਜਾਂਦੇ ਨੇ ਆਪਣੇ ਸਭ ਦੀ ਜਾਂਦੇ ਨੇ ਕੋਈ ਸਬਜ਼ੀ ਲੈਣ ਚਲਾ ਗਿਆ ਬਾਜ਼ਾਰ ਦੇ ਕੰਮ ਹੋ ਗਏ ਕਿ ਇਹ ਕਾਨੂੰਨ ਕੱਲੇ ਟਰੱਕ ਜੂਨੀਅਨ ਵਾਸਤੇ ਪੈਪਸੀ ਵਾਸਤੇ ਵੀ ਹੈ ਬੜੀ ਕਸਮਝਣ ਵਾਲੀ ਗੱਲ ਹੈ ਜੇ ਪੈਪਸੀ ਇਹ ਗੱਲ ਸਮਝੇ ਇੱਕ ਉਹਨਾਂ ਨੂੰ ਵੀ ਇਹ ਧਰਨੇ ਦਾ ਸਾਥ ਦੇ ਜਗਬਾਣੀ ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ